ਮੱਧ ਪ੍ਰਦੇਸ਼ ਦੀ ਅਗਰ ਮਾਲਵਾ ਕੋਤਵਾਲੀ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਗੈਰ ਕਾਨੂੰਨੀ ਤਸਕਰੀ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਇੱਕ ਭਾਜਪਾ ਆਗੂ ਦੀ ਕਾਰ ਵਿੱਚੋਂ ਕਰੋੜਾਂ ਰੁਪਏ ਦੇ ਕੇਟਾਮਾਈਨ, ਐਮਡੀ ਡਰੱਗਜ਼, ਰਸਾਇਣ ਤੇ ਪ੍ਰਯੋਗਸ਼ਾਲਾ ਉਪਕਰਨ ਜ਼ਬਤ ਕੀਤੇ ਹਨ। ਹਾਲਾਂਕਿ ਭਾਜਪਾ ਨੇਤਾ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਹੈ ਤੇ ਪੁਲਿਸ ਅਨੁਸਾਰ 12 ਸਤੰਬਰ ਨੂੰ ਇੱਕ ਮੁਖਬਰ ਦੀ ਸੂਚਨਾ ਤੇ ਅਗਰ ਬੜੌਦ ਸੜਕ ਤੇ ਗਣੇਸ਼ ਗਊਸ਼ਾਲਾ ਤੇ ਖੜੀ ਇੱਕ ਆਟੋ ਕਾਰ ਨੂੰ ਘੇਰ ਲਿਆ ਗਿਆ। ਪੁਲਿਸ ਨੂੰ ਦੇਖ ਕੇ ਆਟੋ ਕਾਰ ਚਾਲਕ ਤੇ ਭਾਜਪਾ ਆਗੂ ਰਾਹੁਲ ਅੰਜਨਾ ਭੱਜ ਗਏ, ਜਦੋਂ ਕਿ ਈਸ਼ਵਰ ਮਾਲਵੀਆ ਅਤੇ ਦੌਲਤ ਸਿੰਘ ਅੰਜਨਾ ਵਾਸੀ ਗੁਰਾਡੀਆ ਬੜੌਦ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਲਾਸ਼ੀ ਦੌਰਾਨ ਪੁਲਿਸ ਨੇ ਲਗਭਗ 4.62 ਕਰੋੜ ਰੁਪਏ ਦੀ ਕੀਮਤ ਦਾ 9.250 ਕਿਲੋਗ੍ਰਾਮ ਕੇਟਾਮਾਈਨ, 12.100 ਕਿਲੋਗ੍ਰਾਮ ਅਮੋਨੀਅਮ ਕਲੋਰਾਈਡ ਤੇ ਲਗਭਗ 25 ਲੱਖ ਰੁਪਏ ਦੀ ਕੀਮਤ ਦਾ 35 ਲੀਟਰ ਆਈਸੋਪ੍ਰੋਪਾਈਲ ਅਲਕੋਹਲ ਜੋ ਹੈ 7800 ਰੁਪਏ ਦੀ ਕੀਮਤ ਦਾ 6 ਗ੍ਰਾਮ ਐਮਡੀ ਡਰੱਗਜ਼ ਬਰਾਮਦ ਕੀਤਾ ਹੈ। ਇਸ ਦੇ ਨਾਲ ਹੀ ਵਾਟਰ ਬਾਥ ਤੇ vacuum oven, magnetic stirrer, flask, test tube, jar ਆਦਿ ਵਰਗੇ ਜੋ ਹੈ ਪ੍ਰਯੋਗਸ਼ਾਲਾ ਉਪਕਰਨ ਵੀ ਜ਼ਬਤ ਕੀਤੇ ਨੇ। ਤੇ ਜ਼ਬਤ ਕੀਤੇ ਗਏ ਵਾਹਨਾਂ ਦੇ ਵਿੱਚ ਜੋ ਹੈ 12 ਲੱਖ ਰੁਪਏ ਦੀ ਇੱਕ ਅਰਟਿਗਾ ਕਾਰ ਤੇ 8 ਲੱਖ ਰੁਪਏ ਦੀ ਇੱਕ ਇਗਨਿਸ ਕਾਰ ਵੀ ਸ਼ਾਮਿਲ ਹੈ। ਕੋਤਵਾਲੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ ਤੇ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਫਰਾਰ ਭਾਜਪਾ ਨੇਤਾ ਰਾਹੁਲ ਅੰਜਨਾ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ।